ਅੰਮ੍ਰਿਤਸਰ ਦੀ ਧਰਤੀ ਤੇ 26 ਜਨਵਰੀ ਨੂੰ ਇੱਕ ਅਨੋਖੀ ਘਟਨਾ ਵਾਪਰਦੀ ਹੈ ਕਿ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦੇ ਸਟੈਚੂ ਨੂੰ ਖੰਡਿਤ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਅਜੇ ਉਹ ਜ਼ਖਮ ਭਰੇ ਨਹੀਂ ਸੀ ਕਿ ਸ਼ਹਿਰ ਫਿਲੌਰ ਦੇ ਨਾਲ ਲੱਗਦੇ ਪਿੰਡ ਨੰਗਲ ਦੇ ਵਿੱਚ ਉਸ ਵੇਲੇ ਮੰਦਭਾਗੀ ਘਟਨਾ ਵਾਪਰ ਜਾਂਦੀ ਹੈ, ਜਦੋਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਜੀ ਦੇ ਸਟੈਚੂ ਦੇ ਨਾਲ ਛੇੜਖਾਨੀ ਕੀਤੀ ਜਾਂਦੀ ਹੈ, ਗਲਤ ਸ਼ਬਦਾਵਲੀ ਜਿਹੜੀ ਉੱਤੇ ਲਿਖੀ ਜਾਂਦੀ ਹੈ, ਜਿਸ ਦੇ ਰੋਸ ਵਜੋਂ ਲਗਾਤਾਰ ਉੱਤੇ ਧਰਨਾ ਕੀਤਾ ਜਾ ਰਿਹਾ। ਇਹ ਧਰਨਾ ਕਦੋਂ ਤੱਕ ਚੱਲੇਗਾ? ਧਰਨਾਕਾਰੀਆਂ ਦੀ ਮੰਗ ਹੈ ਕਿ ਜਦੋਂ ਤੱਕ ਦੋਸ਼ੀ ਫੜੇ ਨਹੀਂ ਜਾਂਦੇ, ਇਹ ਸਾਰਾ ਧਰਨਾ ਇਸੇ ਤਰ੍ਹਾਂ ਲਗਾਤਾਰ ਚੱਲਦਾ ਰਹੇਗਾ। ਸੋ ਕੀ ਸੀ ਇਹ ਸਾਰਾ ਮਾਮਲਾ, ਦੇਖਦੇ ਹਾਂ ਮੌਕੇ ਦੀਆਂ ਲਾਈਵ ਤਸਵੀਰਾਂ।
ਬਹੁਜਨ ਸਮਾਜ ਪਾਰਟੀ ਪੰਜਾਬ ਵੱਲੋਂ ਅਸੀਂ ਜੋ ਫਿਲੌਰ ਵਿਧਾਨ ਸਭਾ ਦੇ ਨੰਗਲ ਪਿੰਡ ਦੇ ਵਿੱਚ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਸਟੈਚੂ ਦੇ ਉੱਪਰ ਬਾਹਰ ਜੋ ਸ਼ੀਸ਼ਾ ਲੱਗਿਆ ਹੋਇਆ, ਉਸ ਦੇ ਉੱਪਰ ਜੋ ਨਾਅਰੇਬਾਜ਼ੀ ਕੀਤੀ, ਜੋ ਝੰਡਾ ਲਗਾਇਆ ਗਿਆ, ਅਸੀਂ ਪੰਜਾਬ ਬਹੁਜਨ ਸਮਾਜ ਪਾਰਟੀ ਵੱਲੋਂ ਇਹਦੀ ਨਿੰਦਾ ਕਰਦੇ ਹਾਂ, ਕਿਉਂਕਿ ਡਾਕਟਰ ਅੰਬੇਡਕਰ ਜੀ ਜਿਨ੍ਹਾਂ ਦਾ ਇਸ ਦੇਸ਼ ਨੂੰ ਬਹੁਤ ਬੜਾ ਕੰਟਰੀਬਿਊਸ਼ਨ ਹੈ, ਦੇਸ਼ ਦੇ ਨਿਰਮਾਣ 'ਚ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ ਬੜਾ ਵੱਡਾ ਯੋਗਦਾਨ ਹੈ। ਤੋ ਜਿਹੜੀਆਂ ਵੀ ਜਥੇਬੰਦੀਆਂ ਐਸੇ ਕੰਮਾਂ 'ਚ ਲੱਗੀਆਂ ਆ, ਮੇਰਾ ਉਹਨਾਂ ਨੂੰ ਵੀ ਸੁਨੇਹਾ ਆ ਔਰ ਖਾਸ ਕਰਕੇ ਪੰਜਾਬ ਦੀ ਸਰਕਾਰ ਨੂੰ ਵੀ ਸੁਨੇਹਾ ਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਨੇ ਕਿਸੇ ਵੀ ਧਰਮ ਜਾਂ ਫਿਰਕੇ ਦੇ ਨਾਲ ਸੰਵਿਧਾਨ ਦੇ ਵਿੱਚ ਕੋਈ ਭੇਦਭਾਵ ਨਹੀਂ ਕੀਤਾ। ਇਹ ਡਾਕਟਰ ਅੰਬੇਡਕਰ ਸਾਹਿਬ ਦੇ ਸੰਵਿਧਾਨ ਨੂੰ ਹੀ ਕ੍ਰੈਡਿਟ ਜਾਂਦਾ ਕਿ ਸੰਵਿਧਾਨ ਲਾਗੂ ਹੋਣ ਤੋਂ ਬਾਅਦ ਹਰ ਧਰਮ ਨੂੰ ਉਹਦੇ ਵਿੱਚ ਆਜ਼ਾਦੀ ਦਿੱਤੀ ਗਈ ਆਪਣਾ ਕਲਚਰ ਪ੍ਰਮੋਟ ਕਰਨੇ ਲਈ ਔਰ ਉਹਦੇ ਕਲਚਰ ਨੂੰ ਪ੍ਰੋਟੈਕਸ਼ਨ ਪ੍ਰੋਵਾਈਡ ਕੀਤੀ ਗਈ ਸੁਸਾਇਟੀ ਦੇ ਹਰ ਸੈਕਸ਼ਨ ਨੂੰ।
ਅਸੀਂ ਇਹ ਮਹਿਸੂਸ ਕਰਦੇ ਹਾਂ ਕਿ ਇਹ ਸਰਕਾਰ ਦਾ ਇੰਟੈਲੀਜੈਂਸ ਫੇਲਰ ਹੈ ਔਰ ਇਹ ਬਾਬਾ ਸਾਹਿਬ ਦੇ ਬਾਰੇ ਜੋ ਘਟਨਾਵਾਂ ਹੋ ਰਹੀਆਂ ਨਿਰੰਤਰ, ਇਹਦੀ ਨੀਂਹ ਜਿਹੜੀ ਆ ਉਹ ਆਰਐਸਐਸ ਨੇ, ਭਾਰਤੀ ਜਨਤਾ ਪਾਰਟੀ ਨੇ ਪਾਰਲੀਮੈਂਟ ਦੇ ਵਿੱਚ ਜੋ ਅਮਿਤ ਸ਼ਾਹ ਜੀ ਨੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਪ੍ਰਤੀ ਅਪਮਾਨਜਨਕ ਟਿੱਪਣੀ ਕੀਤੀ, ਉਹਨੇ ਹਿੰਮਤ ਵਧਾਈ ਐਂਟੀ ਸੋਸ਼ਲ ਐਲੀਮੈਂਟਸ ਦੀ। ਔਰ ਉਸ ਤੋਂ ਬਾਅਦ ਹੀ ਘਟਨਾ ਹੋਈ ਦੁਬਾਰਾ ਅੰਮ੍ਰਿਤਸਰ ਦੇ ਵਿੱਚ, ਪੰਜਾਬ ਦੇ ਵਿੱਚ। ਜਦੋਂ ਅੰਮ੍ਰਿਤਸਰ ਘਟਨਾ ਹੋਈ ਤਾਂ ਬਹੁਜਨ ਸਮਾਜ ਪਾਰਟੀ ਦੀ ਅੰਮ੍ਰਿਤਸਰ ਦੀ ਟੀਮ ਨੇ ਆਪਣੀ ਜ਼ਿੰਮੇਵਾਰੀ ਨਿਭਾਈ, FIR ਦਰਜ ਕਰਾਈ, ਦੋਸ਼ੀ ਮੌਕੇ ਤੇ ਪਕੜਿਆ ਗਿਆ। ਉਸ ਵਕਤ ਮੈਂ ਇਹ ਗੱਲ ਕਹੀ ਸੀ ਕਿ ਵੀ ਪੰਜਾਬ ਦੀ ਸਰਕਾਰ ਨੂੰ ਹੁਣ ਸੈਂਸਿਟਿਵ ਹੋ ਜਾਣਾ ਚਾਹੀਦਾ, ਉਹਦੇ ਅੰਦਰ ਸੈਂਸ ਆਫ ਰਿਸਪੌਂਸਿਬਿਲਟੀ ਆ ਜਾਣੀ ਚਾਹੀਦੀ ਆ ਕਿ ਭਾਰਤ ਦੇ ਸੰਵਿਧਾਨ ਦੇ ਨਿਰਮਾਤਾ ਦਾ ਐਸਾ ਅਪਮਾਨ ਦੁਬਾਰਾ ਕਿਤੇ ਨਾ ਹੋਵੇ। ਅਸੀਂ ਇਹ ਕਿਹਾ ਸੀ ਕਿ ਜਿੱਥੇ ਜਿੱਥੇ ਵੀ ਡਾਕਟਰ ਅੰਬੇਡਕਰ ਜੀ ਦੇ ਸਟੈਚੂ ਲੱਗੇ ਆ, ਫੂਲੇ, ਸ਼ਾਹੂ, ਪੈਰੀਅਰ, ਨਰਾਇਣਨ ਸਾਹਿਬ, ਕਾਂਸ਼ੀ ਰਾਮ ਜਾਂ ਭੈਣ ਮਾਇਆਵਤੀ ਜੀ, ਕਿ ਸਾਰੇ ਮਹਾਂਪੁਰਸ਼ਾਂ ਦੇ ਸਟੈਚੂ ਦੀ ਸਿਕਿਉਰਿਟੀ ਸਰਕਾਰ ਪਰਮਾਨੈਂਟ ਸਿਕਿਉਰਿਟੀ ਲਗਾਵੇ। ਤਾਂ ਸਰਕਾਰ ਨੇ ਅਗਰ ਉਹ ਸਾਡੀ ਸਲਾਹ ਮੰਨੀ ਹੁੰਦੀ, ਜਿੰਨੇ ਵੀ ਸਟੈਚੂ ਲੱਗੇ ਆ ਉਹਦੀ ਪਰਮਾਨੈਂਟ ਸਿਕਿਉਰਿਟੀ ਦਾ ਅਰੇਂਜਮੈਂਟ ਕੀਤਾ ਹੁੰਦਾ, ਤਾਂ ਇਹ ਨੰਗਲ ਵਾਲੀ ਘਟਨਾ ਹੋਣੀ ਨਹੀਂ ਸੀ। ਤਾਂ ਇਹ ਸਰਕਾਰ ਦੀ ਨੈਗਲੀਜੈਂਸੀ ਆ, ਸਰਕਾਰ ਦਾ ਨਾਨ ਸੀਰੀਅਸ ਰਵੱਈਆ ਆ, ਇਰਰਿਸਪੌਂਸੀਬਲ ਗੈਰ ਜ਼ਿੰਮੇਵਾਰਾਨਾ ਰਵੱਈਆ ਆ ਪੰਜਾਬ ਦੀ ਸਰਕਾਰ ਦਾ ਵੀ, ਕੇਂਦਰ ਦੀ ਸਰਕਾਰ ਦਾ ਵੀ।
ਸਰ, ਪੰਜਾਬ ਦੇ ਭਾਈਚਾਰੇ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਲਗਾਤਾਰ।
ਦੇਖੋ, ਬਹੁਜਨ ਸਮਾਜ ਪਾਰਟੀ ਹਮੇਸ਼ਾ, ਸਾਹਿਬ ਕਾਂਸ਼ੀ ਰਾਮ ਜੀ ਨੇ ਇੱਕ ਅੰਦੋਲਨ ਦਿੱਤਾ ਭਾਈਚਾਰਾ ਬਣਾਉਣ ਦਾ। ਬੀਐਸਪੀ ਕਦੀ ਵੀ ਨਫ਼ਰਤ ਪੈਦਾ ਕਰਨ ਵਾਲੀਆਂ ਤਾਕਤਾਂ ਨੂੰ ਕਾਮਯਾਬ ਨਹੀਂ ਹੋਣ ਦਊਗੀ। ਇਸ ਕਰਕੇ ਬਹੁਜਨ ਸਮਾਜ ਪਾਰਟੀ ਵੱਲੋਂ ਮੈਂ ਖਾਸ ਤੌਰ ਤੇ ਇਹ ਅਪੀਲ ਵੀ ਜਾਰੀ ਕਰਨਾ ਚਾਹੁੰਦਾ ਕਿ ਸਰਕਾਰ ਦੀਆਂ ਸਪਾਂਸਰਡ ਏਜੰਸੀਆਂ ਜਿਹੜੀਆਂ, ਉਹ ਇੱਕ ਸਮਾਜਿਕ ਟਕਰਾਅ ਪੈਦਾ ਕਰਨ ਦੀ ਸਾਜ਼ਿਸ਼ ਰਚ ਰਹੀਆਂ ਔਰ ਸਰਕਾਰ ਦੀ ਸਰਪ੍ਰਸਤੀ ਹੈ ਉਹਨਾਂ ਨੂੰ। ਤਾਂ ਮੇਰੀ ਅਪੀਲ ਹੈ ਸੁਸਾਇਟੀ ਦੇ ਹਰ ਸੈਕਸ਼ਨ ਨੂੰ, ਪੰਜਾਬੀਆਂ ਨੂੰ, ਕਿ ਅਸੀਂ ਐਸੀਆਂ ਸਪਾਂਸਰਡ ਤਾਕਤਾਂ ਸਰਕਾਰ ਦੀਆਂ ਜਿਹੜੀਆਂ ਸਮਾਜਿਕ ਭਾਈਚਾਰਕ ਸਾਂਝ ਨੂੰ ਕਮਜ਼ੋਰ ਕਰਨਾ ਚਾਹੁੰਦੀਆਂ, ਤੋੜਨਾ ਚਾਹੁੰਦੀਆਂ, ਟਕਰਾਅ ਪੈਦਾ ਕਰਨਾ ਚਾਹੁੰਦੀਆਂ, ਪੰਜਾਬ ਦੇ ਹਾਲਾਤਾਂ ਨੂੰ ਵਿਗਾੜਨਾ ਚਾਹੁੰਦੀਆਂ, ਬਹੁਜਨ ਸਮਾਜ ਪਾਰਟੀ ਉਹਨਾਂ ਨੂੰ ਕਿਸੇ ਵੀ ਕੀਮਤ ਤੇ ਕਾਮਯਾਬ ਨਹੀਂ ਹੋਣ ਦਊਗੀ। ਅਸੀਂ ਆਪਸੀ ਭਾਈਚਾਰਕ ਸਾਂਝ ਨੂੰ ਬਣਾਏ ਰੱਖਣ ਦੀ ਅਪੀਲ ਜਾਰੀ ਕਰਦੇ ਹਾਂ, ਲੇਕਿਨ ਪੰਜਾਬ ਦੀ ਸਰਕਾਰ ਨੂੰ, ਪੰਜਾਬ ਦੀ ਪੁਲਿਸ ਨੂੰ ਸਾਡਾ ਇਹ ਕਹਿਣਾ ਕਿ ਜਿਨ੍ਹਾਂ ਨੇ ਵੀ ਇਹ ਕਾਰਵਾਈ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਸਟੈਚੂ ਤੇ ਆ ਕੇ ਕਰੀ ਹੈ, ਉਹ ਜ਼ਿੰਮੇਦਾਰ ਦੋਸ਼ੀਆਂ ਨੂੰ ਪਕੜਿਆ ਜਾਵੇ, ਸੰਵਿਧਾਨ ਦੇ ਮੁਤਾਬਕ ਸਜ਼ਾ ਦਾ ਪ੍ਰਬੰਧ ਕੀਤਾ ਜਾਵੇ। ਔਰ ਫਿਰ ਸਾਡਾ ਇਹ ਕਹਿਣਾ ਹੈ ਕਿ ਸਰਕਾਰ ਸੰਭਲੇ, ਜਾਗੇ, ਹੋਸ਼ ਵਿੱਚ ਆਵੇ, ਗੈਰ ਜ਼ਿੰਮੇਵਾਰਾਨਾ ਰਵੱਈਆ ਛੱਡੇ। ਕੇਂਦਰ ਦੀ ਸਰਕਾਰ ਵੀ, ਸੂਬੇ ਦੀ ਸਰਕਾਰ ਵੀ, ਜਿੱਥੇ ਵੀ ਬਹੁਜਨ ਸਮਾਜ ਦੇ ਮਹਾਂਪੁਰਸ਼ਾਂ ਦੇ ਸਟੈਚੂ ਲੱਗੇ ਆ, ਉਹਨਾਂ ਨੂੰ ਪਰਮਾਨੈਂਟ ਸਿਕਿਉਰਿਟੀ ਦਾ ਇੰਤਜ਼ਾਮ ਕਰਨਾ ਇਹ ਸਰਕਾਰ ਦੀ ਡਿਊਟੀ ਆ, ਤਾਂ ਕਿ ਸਮਾਜ ਦੇ ਅੰਦਰ ਅਮਨ ਸ਼ਾਂਤੀ ਬਣੀ ਰਹੇ।
ਸਰ, 14 ਤਰੀਕ ਨੂੰ ਇੱਕ ਹੋਰ ਇੱਕ ਨੇ ਥ੍ਰੈਟ ਦਿੱਤੀ ਕਿ 14 ਤਰੀਕ ਨੂੰ ਜਦੋਂ ਬਾਬਾ ਸਾਹਿਬ ਦਾ ਜਨਮ ਦਿਹਾੜਾ ਹੈ, ਉਸ ਦਿਨ ਵੀ ਵੱਡੇ ਲੈਵਲ ਤੇ ਕਾਰਵਾਈ ਕਰਨ ਦਾ ਇੱਕ ਉਹਨੇ ਧਮਕੀ ਜਿਹੜੀ ਆਪਣੇ ਸੰਦੇਸ਼ ਦਿੱਤਾ ਆਪਣੇ ਜਿਹੜਾ ਉਹ ਸੋਸ਼ਲ ਮੀਡੀਆ ਦੇ ਉੱਤੇ।
ਦੇਖੋ, ਇਹ ਜ਼ਿੰਮੇਵਾਰੀ ਸਰਕਾਰ ਦੀ ਹੈ। ਅਸੀਂ ਇਸੇ ਕਰਕੇ ਤਾਂ ਪੰਜਾਬ ਸੰਭਾਲੋ ਮੁਹਿੰਮ ਛੇੜੀ ਹੈ ਕਿ ਇਹਨਾਂ ਕੋਲੋਂ ਪੰਜਾਬ ਸੰਭਲ ਨਹੀਂ ਰਿਹਾ। ਇਹ ਡਰੱਗ ਮਾਫੀਆ ਦੇ ਸਾਹਮਣੇ ਵੀ ਬੇਬਸ ਆ, ਇਹ ਐਂਟੀ ਸੋਸ਼ਲ ਐਲੀਮੈਂਟ ਦੇ ਸਾਹਮਣੇ ਵੀ ਬੇਬਸ ਆ, ਇਹ ਭਾਈਚਾਰੇ ਨੂੰ ਤੋੜਨ ਵਾਲੀਆਂ ਤਾਕਤਾਂ ਦੇ ਸਾਹਮਣੇ ਵੀ ਬੇਬਸ ਆ, ਨਫ਼ਰਤ ਫੈਲਾਉਣ ਵਾਲਿਆਂ ਦੇ ਸਾਹਮਣੇ ਬੇਬਸ ਆ, ਮਹਾਂਪੁਰਸ਼ਾਂ ਦਾ ਅਪਮਾਨ ਕਰਨ ਵਾਲਿਆਂ ਦੇ ਸਾਹਮਣੇ ਬੇਬਸ ਆ। ਡਰੱਗ ਮਾਫੀਆ ਬੇਲਗਾਮ ਡਰੱਗ ਦੀ ਹੋਮ ਡਿਲੀਵਰੀ ਕਰ ਰਿਹਾ। ਮੈਂ ਤਾਂ ਮੁੱਖ ਮੰਤਰੀ ਦੀ ਸਟੇਟਮੈਂਟ ਸੁਣ ਕੇ ਹੈਰਾਨ ਰਹਿ ਗਿਆ ਕਿ ਪੰਜਾਬ ਦਾ ਮੁੱਖ ਮੰਤਰੀ ਕਿੰਨਾ ਗੈਰ ਜ਼ਿੰਮੇਵਾਰ ਹੈ। ਉਹਦਾ ਬਿਆਨ ਆਇਆ ਕਿ ਅਸੀਂ ਤਾਂ 2-3 ਸਾਲ ਇਸ ਕਰਕੇ ਸਪਲਾਈ ਚੇਨ ਤੋੜੀ ਨਹੀਂ ਕਿ ਅਗਰ ਸਪਲਾਈ ਚੇਨ ਤੋੜ ਦਿੱਤੀ ਡਰੱਗ ਦੀ, ਤਾਂ ਜਿਹੜੇ ਲੋਕ, ਜਿਹੜੇ ਮੁੰਡੇ ਡਰੱਗ ਲੈਂਦੇ ਆ, ਉਹਨਾਂ ਦਾ ਕੀ ਕਰਾਂਗੇ? ਕਹਿੰਦਾ ਅਸੀਂ ਤਾਂ ਰੀਹੈਬਿਲਿਟੇਸ਼ਨ ਸੈਂਟਰ ਬਣਾਉਣ ਤੇ ਲੱਗੇ ਰਹੇ, ਅਸੀਂ 3-3 ਮਹੀਨੇ ਦੀ ਦਵਾਈ ਹਸਪਤਾਲਾਂ 'ਚ ਇਕੱਠੀ ਕਰਨ ਤੇ ਲੱਗੇ ਰਹੇ। What kind of ਗੈਰ ਜ਼ਿੰਮੇਵਾਰਾਨਾ! ਇਸੇ ਕਰਕੇ ਬਹੁਜਨ ਸਮਾਜ ਪਾਰਟੀ।
ਇਹ ਜਿਹੜਾ ਕੁਝ ਘਟਨਾ ਹੋਈ ਹੈ, ਇਹ ਪੰਜਾਬ ਦੇ ਹਾਲਾਤਾਂ ਨੂੰ ਖਰਾਬ ਕਰਨ ਦੇ ਮੱਦੇਨਜ਼ਰ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਨਾਲ ਕੀਤਾ ਗਿਆ ਹੈ। ਇਹਦਾ ਹੋਰ ਕੋਈ ਮਤਲਬ ਨਹੀਂ ਹੈ। ਸਾਨੂੰ ਕਿਸੇ ਤਰ੍ਹਾਂ ਦੀ ਭੜਕਾਹਟ ਚ ਆਉਣ ਦੀ ਲੋੜ ਨਹੀਂ। ਇਹ ਗਲਤ ਅਨਸਰਾਂ ਦਾ ਕੰਮ ਹੈ ਤੇ ਗਲਤ ਅਨਸਰਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ ਤੇ ਮਿਲੇਗੀ। ਮੇਰੀ ਐਸਐਸਪੀ ਨਾਲ ਗੱਲ ਹੋਈ ਹੈ, ਉਹਨਾਂ ਨੇ ਦੱਸਿਆ ਕਿ ਪਰਚਾ ਦਰਜ ਕਰ ਲਿਆ ਗਿਆ ਤੇ ਬੜੀ ਛੇਤੀ ਅਸੀਂ ਬੰਦਿਆਂ ਨੂੰ ਫੜ ਲਵਾਂਗੇ। ਸੋ ਇਹ ਇੱਕ ਟੋਟਲੀ ਸਮਾਜ ਦੇ ਵਿੱਚ ਕੁੜੱਤਣ ਪੈਦਾ ਕਰਨ ਲਈ, ਇੱਕ ਦੂਸਰੇ ਨੂੰ ਲੜਾਉਣ ਦੇ ਲਈ ਇਹ ਜਿਹੜੀ ਘਟਨਾ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਨਾਲ ਕੀਤੀ ਗਈ ਹੈ। ਸਾਨੂੰ ਆਪਸ ਦੇ ਵਿੱਚ ਸਦਭਾਵਨਾ ਤੇ ਪਿਆਰ ਕਾਇਮ ਰੱਖਣਾ ਚਾਹੀਦਾ ਹੈ। ਅਜਿਹੇ ਅਨਸਰਾਂ ਦੀਆਂ ਗੱਲਾਂ ਵਿੱਚ ਆ ਕੇ ਸਾਨੂੰ ਆਪਣੇ ਆਪ ਨੂੰ ਆਪਾ ਖੋਣਾ ਨਹੀਂ ਚਾਹੀਦਾ।
ਠੀਕ ਹੈ ਸਰ, ਇਹ
ਤੁਸੀਂ ਇੱਕ ਲੜੀ ਵਿੱਚ ਦੇਖੋ ਕਿ ਪਹਿਲਾਂ ਦੇਸ਼ ਦੇ ਹੋਮ ਮਿਨਿਸਟਰ ਸਾਹਿਬ ਪਾਰਲੀਮੈਂਟ 'ਚ ਬੋਲਦੇ ਆ ਅੰਬੇਦਕਰ ਸਾਹਿਬ ਦੇ ਖਿਲਾਫ। ਉਸ ਤੋਂ ਬਾਅਦ ਅੰਮ੍ਰਿਤਸਰ ਦੇ ਵਿੱਚ ਅੰਬੇਦਕਰ ਸਾਹਿਬ ਦੇ ਬੁੱਤ ਦੇ ਨਾਲ ਘਟਨਾ ਹੁੰਦੀ ਹੈ ਤੇ ਅੱਜ ਇੱਥੇ ਹੁੰਦੀ ਹੈ। ਸੋ ਇਹ ਪੰਜਾਬ ਦੇ ਮਾਹੌਲ ਨੂੰ ਮੈਂ ਫੇਰ ਕਹਿਣਾ ਖਰਾਬ ਕਰਨ ਨੂੰ ਦੀ ਸਾਜ਼ਿਸ਼ ਹੈ। ਤੁਸੀਂ ਇੱਕ ਗੱਲ ਦੇਖੋ ਕਿ ਅੰਬੇਦਕਰ ਸਾਹਿਬ ਦਾ ਸਿੱਖੀ ਦੇ ਨਾਲ ਕਿੰਨਾ ਪਿਆਰ ਸੀ, ਇਹ ਸ਼ਾਇਦ ਇਹਨਾਂ ਲੋਕਾਂ ਨੂੰ ਪਤਾ ਨਹੀਂ।
ਅੰਬੇਦਕਰ ਸਾਹਿਬ ਇੰਨਾ ਪ੍ਰਭਾਵਿਤ ਸੀ ਸਿੱਖੀ ਤੋਂ, ਸਿੱਖ ਕੌਮ ਤੋਂ ਤੇ ਗੁਰੂ ਸਾਹਿਬਾਨ ਤੋਂ ਤੇ ਗੁਰੂ ਗ੍ਰੰਥ ਸਾਹਿਬ ਤੋਂ ਕਿ ਉਹਨਾਂ ਨੇ ਇੱਕ ਸਮੇਂ ਜਦੋਂ ਉਹ ਬੁੱਧ ਧਰਮ 'ਚ ਗਏ ਆ, ਉਸ ਤੋਂ ਪਹਿਲਾਂ ਉਹਨਾਂ ਨੇ ਸਿੱਖ ਧਰਮ ਨੂੰ ਅਪਣਾਉਣ ਦੀ ਜਿਹੜੀ ਇੱਛਾ ਜ਼ਾਹਿਰ ਕੀਤੀ। ਉਹਨਾਂ ਦੇ ਬੇਟੇ ਅੰਮ੍ਰਿਤਸਰ ਵੀ ਆਏ ਤੇ ਉਹ ਕਾਫੀ ਹੱਦ ਤੱਕ ਇਸ ਕਦਾਰ ਦੇ ਨੇੜੇ ਆ ਗਏ ਸੀ ਕਿ ਉਹ ਸਿੱਖ ਧਰਮ ਨੂੰ ਅਪਣਾ ਰਹੇ ਸੀ, ਲੇਕਿਨ ਉਹ ਗੱਲ ਰਹਿ ਗਈ ਤੇ ਉਹਨਾਂ ਨੇ ਫਿਰ ਬੁੱਧ ਧਰਮ ਨੂੰ ਅਪਣਾਇਆ। ਪਰ ਉਹਨਾਂ ਦਾ ਜਿਹੜਾ ਸਿੱਖ ਧਰਮ ਦੇ ਲਈ ਪਿਆਰ ਹੈ, ਉਹ ਕਿਸੇ ਤੋਂ ਘੱਟ ਨਹੀਂ ਹੈ, ਬਲਕਿ ਜ਼ਿਆਦਾ ਹੈ ਔਰ ਉਹ ਬਹੁਤ ਸਿੱਖ ਧਰਮ ਤੋਂ ਪ੍ਰਭਾਵਿਤ ਸੀ। ਇਹ ਜਿਹੜੇ ਇਸ ਤਰ੍ਹਾਂ ਦੀਆਂ ਗੱਲਾਂ ਲੋਕ ਕਰਦੇ, ਉਹਨਾਂ ਨੂੰ ਪਤਾ ਹੀ ਨਹੀਂ ਹੈ ਕਿ ਅੰਬੇਦਕਰ ਸਾਹਿਬ ਕਿੰਨਾ ਵੱਡਾ ਮਹਾਨ ਬੰਦਾ ਸੀ ਤੇ ਉਹਦਾ ਸਿੱਖ ਧਰਮ ਦੇ ਨਾਲ ਕਿੰਨਾ ਪਿਆਰ ਸੀ। ਮੈਂ ਇਹ ਕਹਿਣਾ ਚਾਹੁੰਦਾ ਕਿ ਬਾਜ ਆ ਜਾਓ, ਪੰਜਾਬ ਨੇ ਪਹਿਲਾਂ ਬਹੁਤ ਸੰਤਾਪ ਭੋਗਿਆ, ਸਾਨੂੰ ਫੇਰ ਉਹੀ ਜਿਹੀ ਭੱਠੀ ਦੇ ਵਿੱਚ ਨਾ ਝੋਕੋ। ਤੇ ਮੈਂ ਸਰਕਾਰ ਨੂੰ ਕਹਿਣਾ ਚਾਹੁੰਦਾ ਕਿ ਤੁਸੀਂ ਜਰਾ ਨੀਂਦ ਤੋਂ ਜਾਗੋ। ਇਹ ਜਿਹੜੀਆਂ ਘਟਨਾਵਾਂ ਹੋ ਰਹੀਆਂ, ਇਹ ਕਿਉਂ ਨਹੀਂ ਇੰਟੈਲੀਜੈਂਸ ਦੇ ਪਹਿਲਾਂ ਖਿਆਲ ਵਿੱਚ ਆਉਂਦੀਆਂ ਔਰ ਉਹਨਾਂ ਨੂੰ ਧਿਆਨ ਵਿੱਚ ਆਉਂਦੀਆਂ ਤੇ ਉਹਨਾਂ ਨੂੰ ਪਹਿਲਾਂ ਹੀ ਤਾਂ ਕਿਉਂ ਨਹੀਂ ਨੱਪਿਆ ਜਾਂਦਾ? ਜਿਹੜੇ ਬੰਦੇ ਐਸਾ ਤਰ੍ਹਾਂ ਦੀਆਂ ਸਾਜ਼ਿਸ਼ਾਂ ਘੜਦੇ ਆ, ਉਹਨਾਂ ਨੂੰ ਸਰਕਾਰ ਦੀ ਇੰਟੈਲੀਜੈਂਸ ਪਹਿਲਾਂ ਹੀ ਸ਼ਨਾਖਤ ਕਰਕੇ ਉਹਨਾਂ ਨੂੰ ਕਿਉਂ ਨਹੀਂ ਫੜਦੀ? ਇੱਥੇ ਸਰਕਾਰ ਦੀ ਵੀ ਕਮੀ ਹੈ। ਸਰਕਾਰ ਨੇ ਨਾ ਤਾਂ ਅੰਮ੍ਰਿਤਸਰ ਦੇ ਵਿੱਚ ਪਹਿਲਾਂ ਗੌਰ ਕੀਤੀ, ਨਾ ਹੁਣ ਇੱਥੇ ਕੀਤੀ, ਔਰ ਇਹ ਅੰਬੇਦਕਰ ਸਾਹਿਬ ਦੇ ਖਿਲਾਫ ਇਹ ਘਟਨਾਵਾਂ ਵਧੀ ਜਾ ਰਹੀਆਂ। ਜਿਹੜੇ ਮਾੜੇ ਅਨਸਰ ਹੈ, ਉਹ ਆਪਸੀ ਭਾਈਚਾਰਾ ਖਤਮ ਕਰਕੇ ਲੜਾਈਆਂ ਕਰਾਉਣਾ ਚਾਹੁੰਦੇ ਹੈ, ਜਿਸ ਇਹ ਘਟਨਾਵਾਂ ਦੀ ਮੈਂ ਬਹੁਤ ਜ਼ਿਆਦਾ ਨਿੰਦਾ ਕਰਦਾ। ਪਹਿਲਾਂ ਕਹਿ ਚੁੱਕਿਆ ਕਿ ਪੁਲਿਸ ਸੰਜੀਦਗੀ ਨਹੀਂ ਹੈ ਉਹਨਾਂ ਦੀ। ਇਹ ਸਰਕਾਰ ਪਿੱਛੇ ਬਾਬਾ ਸਾਹਿਬ ਦੀ ਫੋਟੋ ਲਾਉਂਦੇ ਆ, ਲੇਕਿਨ ਉਹਦਾ ਸਤਿਕਾਰ ਨਹੀਂ ਕਰਨ ਜਾਣਦੇ, ਨਾ ਉਹਦੀ ਆਈਡੀਓਲੋਜੀ ਨੂੰ ਮੰਨਦੇ ਆ ਇਹ, ਨਾ ਉਸ ਦੀ ਆਈਡੀਓਲੋਜੀ ਤੇ ਚੱਲਦੇ ਆ, ਤੇ ਇੱਥੇ ਤੱਕ ਉਹਨਾਂ ਦੀ ਬੁੱਤਾਂ ਦੀ ਰਾਖੀ ਵੀ ਨਹੀਂ ਕਰ ਸਕਦੇ। ਇਹ ਸਰਕਾਰ ਤੋਂ ਸਾਨੂੰ ਬਹੁਤੀ ਕੋਈ ਉਮੀਦ ਨਹੀਂ, ਪਰ ਫੇਰ ਵੀ ਮੈਂ ਐਸਐਸਪੀ ਨਾਲ ਗੱਲ ਕੀਤੀ ਹੈ, ਉਹਨਾਂ ਨੇ ਮੈਨੂੰ ਵਿਸ਼ਵਾਸ ਦਵਾਇਆ ਕਿ ਅਸੀਂ ਬੜੀ ਛੇਤੀ ਇਹਨਾਂ ਬੰਦਿਆਂ ਨੂੰ ਫੜ ਲਾਂਗੇ। ਮੈਂ ਇਹ ਪਹਿਲਾਂ ਚੱਕ ਚੁੱਕਿਆ, ਸ਼ਾਇਦ ਤੁਹਾਡੀ ਨੌਲੇਜ ਨਾ ਹੋਵੇ। ਮੈਂ ਅੰਬੇਦਕਰ ਸਾਹਿਬ ਬਾਰੇ ਜੋ ਅਮਿਤ ਸ਼ਾਹ ਜੀ ਨੇ ਬੋਲਿਆ ਤੇ ਜੋ ਅੰਮ੍ਰਿਤਸਰ ਘਟਨਾ ਹੋਈ ਹੈ, ਉਹ ਪਹਿਲਾਂ ਚੱਕ ਚੁੱਕਿਆ। ਕੋਸ਼ਿਸ਼ ਕਰਾਂਗਾ ਕੱਲ੍ਹ ਔਰ ਪਰਸੋਂ ਨੂੰ 2-3 ਦਿਨ ਦਾ ਸੈਸ਼ਨ ਰਹਿ ਗਿਆ ਕਿ ਜੇ ਮੈਨੂੰ ਸਮਾਂ ਮਿਲ ਗਿਆ ਤਾਂ ਮੈਂ ਇਹ ਮੁੱਦਾ ਵੀ ਉੱਥੇ ਲੈ ਕੇ ਜਾਵਾਂਗਾ। ਔਰ ਇਹ ਅਸਲ ਦੇ ਵਿੱਚ ਇੱਕ ਸਾਜ਼ਿਸ਼ ਹੈ, ਸਾਨੂੰ ਉਸ ਸਾਜ਼ਿਸ਼ ਨੂੰ ਸਮਝਣਾ ਚਾਹੀਦਾ ਹੈ ਤੇ ਉਸ ਨੂੰ ਸਮਝ ਕੇ ਸਾਨੂੰ ਆਪਸੀ ਪਿਆਰ ਵਧਾਉਣਾ ਚਾਹੀਦਾ। ਇਹਦੇ ਵਿੱਚ ਕਿਸੇ ਤਰ੍ਹਾਂ ਦੀ ਕੜਤਣ ਨਹੀਂ ਆਉਣੀ ਚਾਹੀਦੀ। ਧੰਨਵਾਦ।
ਜੈ ਭੀਮ, ਜੈ ਭਾਰਤ। ਮੈਂ ਖੁਸ਼ੀ ਰਾਮ, ਸਾਬਕਾ ਸਰਪੰਚ, ਇੰਚਾਰਜ ਬਹੁਜਨ ਸਮਾਜ ਪਾਰਟੀ, ਵਿਧਾਨ ਸਭਾ ਹਲਕਾ ਫਿਲੌਰ। ਮੈਂ ਰੂਟੀਨ ਦੀ ਤਰ੍ਹਾਂ ਜਦੋਂ ਸਵੇਰੇ 6:30 ਵਜੇ ਦੇ ਲਗਭਗ ਸੈਰ ਤੇ ਆਇਆ ਤਾਂ ਜਿਹੜਾ ਸਾਡੇ ਸਟੈਚੂ ਬਾਬਾ ਸਾਹਿਬ ਡਾਕਟਰ ਅੰਬੇਡਕਰ ਦਾ ਅਸੀਂ ਨਗਰ ਦੇ ਵਿੱਚ ਸ਼ੋਭਿਤ ਕੀਤਾ, ਉੱਥੇ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਬਾਬਾ ਸਾਹਿਬ ਔਰ ਸੰਵਿਧਾਨ ਦੇ ਖਿਲਾਫ ਨਾਅਰੇਬਾਜ਼ੀ ਲਿਖੀ ਗਈ, ਪਾਈ ਗਈ ਔਰ ਸ਼ਸਤਰਾਂ ਦਾ ਰਾਜ ਸਥਾਪਿਤ ਕਰਨ ਦੇ ਝੰਡੇ ਲਾਏ ਗਏ, ਜਿਹਨੂੰ ਮੈਂ ਦੇਖਦੇ ਤੁਰੰਤ ਜਿਹੜਾ ਪੁਲਿਸ ਨੂੰ ਸੂਚਿਤ ਕੀਤਾ ਔਰ ਪੁਲਿਸ ਨੇ ਆ ਕੇ ਜਿਹੜਾ ਬੜੀ ਤੇਜ਼ੀ ਦੇ ਨਾਲ ਸਾਡੀ ਗੱਲ ਨੂੰ ਸੁਣਿਆ ਔਰ ਪੁਲਿਸ ਨੇ ਹੁਣ ਮੁਕੱਦਮਾ ਵੀ ਦਰਜ ਕਰ ਦਿੱਤਾ। ਔਰ ਪੁਲਿਸ ਦੀਆਂ ਤਿੰਨ ਚਾਰ ਟੀਮਾਂ ਜਿਹੜੀਆਂ ਉਹ ਸਾਰੇ ਇਲਾਕੇ ਦੇ ਵਿੱਚ ਕੈਮਰਿਆਂ ਦੀ ਛਾਣਬੀਣ ਕਰ ਰਹੇ ਆ ਕਿ ਦੋਸ਼ੀਆਂ ਦੀ ਜਿਹੜੀ ਆ ਉਹ ਫੜਿਆ ਜਾ ਸਕਣ। ਔਰ ਮੈਂ ਇੱਥੇ ਪੂਰੀ ਤਰ੍ਹਾਂ ਇਹ ਕਹਿਣਾ ਚਾਹੁੰਦਾ ਕਿ ਪੰਜਾਬ ਸਰਕਾਰ ਜਿਹੜੀ ਆ ਉਹ ਬੁਰੀ ਤਰ੍ਹਾਂ ਫੇਲ ਹੋ ਰਹੀ ਆ। ਇਸ ਤੋਂ ਪਹਿਲਾਂ ਅੰਮ੍ਰਿਤਸਰ ਦੇ ਵਿੱਚ ਡਾਕਟਰ ਅੰਬੇਡਕਰ ਸਾਹਿਬ ਦਾ ਸਟੈਚੂ ਨੂੰ ਖੰਡਿਤ ਕੀਤਾ ਗਿਆ ਔਰ ਹੁਣ ਫਿਲੌਰ ਦੇ ਵਿੱਚ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਸਟੈਚੂ ਨੂੰ ਖੰਡਿਤ ਕਰਨ ਦੀ, ਅਪਮਾਨ ਕਰਨ ਦਾ ਜਿਹੜਾ ਉਹਨਾਂ ਨੇ ਘਿਨਾਉਣਾ ਕਰਮ ਕੀਤਾ। ਔਰ ਇਹ ਸਮਾਜ ਦੇ ਵਿੱਚ ਨਫ਼ਰਤ ਫੈਲਾ ਕੇ ਸਮਾਜ ਦੇ ਵਿੱਚ ਵੰਡੀਆਂ ਪਾਉਣ ਦੀ ਜਿਹੜੀ ਨੀਤੀ ਆ ਗਲਤ ਅਨਸਰਾਂ ਵੱਲੋਂ ਕੀਤੀ ਗਈ ਆ, ਅਸੀਂ ਉਹਨੂੰ ਕਿਸੇ ਵੀ ਤਰੀਕੇ ਨਾਲ ਮੰਜ਼ਿਲੇ ਮਕਸੂਦ ਤੱਕ ਨਹੀਂ ਪਹੁੰਚਣ ਦੇਵਾਂਗੇ। ਔਰ ਮੈਂ ਸਰਕਾਰ ਨੂੰ ਇਹ ਬੇਨਤੀ ਕਰਦਾ ਕਿ ਜਿੱਥੇ ਜਿੱਥੇ ਵੀ ਮਹਾਂਪੁਰਸ਼ਾਂ ਦੇ ਸਟੈਚੂ ਲੱਗੇ ਆ, ਉੱਥੇ ਜਿਹੜੀ ਸਰਕਾਰ ਸਿਕਿਉਰਿਟੀ ਦਾ ਪੱਕੇ ਤੌਰ ਤੇ ਪ੍ਰਬੰਧ ਕਰੇ। ਜੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਪਰਿਵਾਰ ਨੂੰ ਇੰਨੀ ਸਿਕਿਉਰਿਟੀ ਦਿੱਤੀ ਜਾ ਸਕਦੀ ਆ, ਜਿਨ੍ਹਾਂ ਨੇ ਸੰਵਿਧਾਨ ਲਿਖਿਆ ਇਸ ਦੇਸ਼ ਦਾ, ਉਹਨਾਂ ਦੇ ਸਟੈਚੂਆਂ ਤੇ ਰੱਖਿਆ ਕਿਉਂ ਨਹੀਂ ਖੜੇ ਕੀਤਾ ਜਾ ਸਕਦਾ?
ਹਾਂਜੀ ਸਰ, ਇੱਕ ਜਿਹੜੀ ਵੀਡੀਓ ਵਾਇਰਲ ਹੋਈ ਹੈਗੀ ਬਾਹਰੋਂ, ਤੇ ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਇਹ ਪੰਜਾਬ ਦੇ ਵਿੱਚ ਨਫ਼ਰਤ ਫੈਲਾਉਣ ਦੀ ਨੀਤੀ ਦੇ ਨਾਲ ਇਹ ਵੀਡੀਓ ਵਾਇਰਲ ਹੋ ਰਹੀ ਆ, ਕਿਉਂਕਿ ਉਹ ਆਪ ਤਾਂ ਬੰਦਾ ਵਿਦੇਸ਼ 'ਚ ਬੈਠਾ, ਜੇ ਉਹ ਐਡਾ ਹੀ ਆਪਣੇ ਆਪ ਨੂੰ ਕਹਾਉਂਦਾ ਤੇ ਉਹ ਪੰਜਾਬ 'ਚ ਆਵੇ, ਪੰਜਾਬ 'ਚ ਖੁੱਲ੍ਹੇਆਮ ਸਾਨੂੰ ਚੈਲੰਜ ਕਰੇ, ਫਿਰ ਦੇਖਦੇ ਹਾਂ ਕਿ ਕੌਣ ਸਟੈਚੂ ਨੂੰ ਤੋੜਦਾ ਜਾਂ ਹੱਥ ਵੀ ਲਾਉਣ ਦਿੰਦੇ ਆ ਉਹਨੂੰ।
ਹਾਂਜੀ, ਜਿਸ ਤਰ੍ਹਾਂ ਉਹਨੇ ਵੀਡੀਓ ਦੇ ਵਿੱਚ ਕਿਹਾ ਹੈਗਾ ਕਿ 14 ਤਰੀਕ ਨੂੰ ਆਪਣੇ ਪੰਜਾਬ ਦੇ ਜਿੰਨੇ ਵੀ ਸਟੈਚੂ ਲੱਗੇ ਹੋਏ ਆ ਬਾਬਾ ਸਾਹਿਬ ਅੰਬੇਡਕਰ ਜੀ ਦੇ, ਉਸ ਨੂੰ ਖੰਡਨ ਕੀਤਾ ਜਾਵੇ।
ਤਾਂ ਇਹਦੀ ਜ਼ਿੰਮੇਵਾਰੀ ਸਰਕਾਰ ਦੀ ਆ। ਸਰਕਾਰ ਦੇਖੇ ਕਿ ਉਹਦੇ ਉੱਤੇ ਉਹਨੇ ਕੀ ਕਰਨਾ। ਜੇ ਉਹ ਸਰਕਾਰ ਨੂੰ ਚੈਲੰਜ ਕਰ ਰਿਹਾ, ਸਰਕਾਰ ਨੂੰ ਕਹਿ ਰਿਹਾ ਕਿ ਮੈਂ ਭਾਰਤ ਦੇ ਸੰਵਿਧਾਨ ਨਿਰਮਾਤਾ ਦੇ ਸਟੈਚੂ ਤੋੜਨੇ ਆ, ਤਾਂ ਸਰਕਾਰ ਕਿੰਨੀ ਗੰਭੀਰਤਾ ਨਾਲ ਇਸ ਗੱਲ ਨੂੰ ਲੈਂਦੀ ਹੈ, ਸਰਕਾਰ ਦੇ ਹਵਾਲੇ ਦੀ ਗੱਲ ਆ। ਸਰਕਾਰ ਇਸ ਦਾ ਜਵਾਬ ਦੇਵੇ ਕਿ ਕਦੋਂ ਉਹਨੂੰ ਫੜ ਕੇ ਵਿਦੇਸ਼ ਚੋਂ ਲਿਆ ਕੇ ਇੰਡੀਆ ਦੀ ਸਲਾਖਾਂ ਪਿੱਛੇ ਭੇਜਦੀ ਹੈ, ਸਰਕਾਰ ਦੀ ਜ਼ਿੰਮੇਵਾਰੀ ਹੈ।
ਤੇ ਇਸ ਚੀਜ਼ ਨੂੰ ਦੇਖਦਿਆਂ ਹੋਇਆਂ ਸਰ, ਹੁਣ ਸਵੇਰ ਦਾ ਪੁਲਿਸ ਵੱਲੋਂ ਕੀ ਤੁਹਾਨੂੰ ਕਿਹਾ ਗਿਆ?
ਪੁਲਿਸ ਆਪਣੇ ਕੰਮ ਤੇ ਲੱਗੀ ਹੋਈ ਆ, ਦੇਖੋ ਕਿਆ ਰਿਸਪੌਂਸ ਮਿਲਦਾ।
ਸਰ, ਫਿਲੌਰ ਦੇ ਵਿੱਚ ਜਿਹੜਾ ਇੱਕ ਮਾਮਲਾ ਸਾਹਮਣੇ ਆਇਆ ਹੈ, ਕੀ ਮਾਮਲਾ ਹੈ ਪੂਰਾ ਤੇ ਕੀ ਇਹਦੇ ਵਿੱਚ ਕਾਰਵਾਈ ਕੀਤੀ ਜਾ ਰਹੀ ਹੈ?
ਦੇਖੋ, ਇਹਦੇ ਸਾਨੂੰ ਲੇਟ ਨਾਈਟ, ਅਰਲੀ ਮਾਰਨਿੰਗ ਇਹਦਾ ਪਤਾ ਲੱਗਾ ਕਿ ਕੋਈ ਰਾਤ ਸ਼੍ਰੀ ਬਾਬਾ ਅੰਬੇਦਕਰ ਸਾਹਿਬ ਜੀ ਦਾ ਉੱਥੇ ਬੁੱਤ ਲੱਗਾ, ਸਟੈਚੂ ਲੱਗਾ ਸੀਗਾ, ਜਿਹੜਾ ਕਿ ਬਹੁਤ ਵਧੀਆ ਤਰੀਕੇ ਨਾਲ ਕਵਰਡ ਹੈ ਮਿਰਰ ਦੇ ਨਾਲ। ਉੱਤੇ ਕੋਈ ਗਲਤ ਅਨਸਰਾਂ ਨੇ ਜਿਹੜਾ ਉਹਦੇ ਤੇ ਗਲਤ ਵਰਡਿੰਗ, ਆਬਜੈਕਸ਼ਨੇਬਲ ਜਿਹੜਾ ਚੀਜ਼ਾਂ ਜਿਹੜੀਆਂ ਉਹ ਲਿਖੀਆਂ ਵਾ। ਉਸ ਮਾਮਲੇ ਦੇ ਵਿੱਚ ਪਿੰਡ ਦੇ ਰਿਸਪੈਕਟੇਬਲਾਂ ਨਾਲ ਅਸੀਂ ਗੱਲਬਾਤ ਕਰਕੇ ਤੇ ਉਹਨਾਂ ਨੇ ਆਪ ਹੀ ਉਹਨੂੰ ਜਿਹੜਾ ਉਹਨੂੰ ਸੈਟਲ ਕਰਤਾ। ਹੁਣ ਲੇਕਿਨ ਅਸੀਂ ਇਸ ਮਾਮਲੇ ਦੇ ਵਿੱਚ ਜਿਹੜਾ FIR lodge ਕਰਕੇ ਤੇ ਜਿਹੜੀ ਤਫਤੀਸ਼ ਕਰ ਰਹੇ ਹਾਂ, ਸਾਡੇ ਜਿਹਦੇ 'ਚ ਸਾਨੂੰ ਬਹੁਤ ਵਧੀਆ ਇੱਕ ਲਾਈਨ ਆਫ ਇਨਵੈਸਟੀਗੇਸ਼ਨ ਮਿਲੀ, ਉੱਤੇ ਹੀ ਵਰਕ ਕਰ ਰਹੇ ਹਾਂ। ਜਲਦੀ ਹੀ ਅਸਾਂ ਇਹਨੂੰ ਥਰੂ ਕਰਾਂਗੇ ਕੇਸ ਨੂੰ।
ਕੋਈ ਸੀਸੀਟੀਵੀ ਵੀ ਸਾਹਮਣੇ?
ਹਾਂ, ਸੀਸੀਟੀਵੀ ਫੁਟੇਜ ਅਸੀਂ ਟਰੈਕ ਜਿਹੜਾ ਸਾਡਾ ਹੁੰਦਾ, ਉਹ ਸਾਡਾ ਟ੍ਰੇਲ ਚੱਲ ਰਹੀ ਹੈ।
ਪ੍ਰੋਗਰੈਸਿਵ ਸਾਈਡ ਨੂੰ ਜਾ ਰਹੀ ਹੈ। ਅਸੀਂ ਜਲਦੀ ਹੀ ਇਹਦੇ ਵਿੱਚ ਬ੍ਰੇਕ ਥਰੂ ਕਰਾਂਗੇ।
ਕੀ ਮਾਮਲਾ ਦਰਜ ਕੀਤਾ ਗਿਆ?
ਇਹਦੇ ਵਿੱਚ ਯੋਗ ਧਾਰਾਵਾਂ ਹੁੰਦੀਆਂ, ਉਹ ਅਧੀਨ ਦਰਜ ਕੀਤਾ ਵਾ।
ਤੇ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ? ਲੋਕਾਂ ਦੇ ਦਿਲ 'ਚ ਬਹੁਤ ਰੋਸ਼ ਹੈ।
ਦੇਖੋ, ਲੋਕਾਂ ਨੂੰ ਇਹੀ ਮੈਸੇਜ ਦੇਣਾ ਚਾਹੁੰਦੇ ਆ ਵੀ ਜਿਹੜਾ ਸਾਡਾ ਪੰਜਾਬ ਹੈ, ਇੱਕ ਵਧੀਆ ਪੀਸਫੁਲ ਸਟੇਟ ਹੈ। ਕੋਈ ਇੱਥੇ ਅਮਨ ਅਮਾਨ ਦੀ ਕਿਸੇ ਵੀ ਟਾਈਪ ਦੀ ਕੋਈ ਪ੍ਰੋਬਲਮ ਨਹੀਂ ਹੈ। ਵਧੀਆ ਜਿਹੜਾ ਆਪਣਾ ਜਿਹੜਾ ਚੱਲ ਰਿਹਾ, ਸਾਰੇ ਲੋਕ ਬੜੇ ਵਧੀਆ ਬ੍ਰਦਰਹੁੱਡ, ਭਾਈਚਾਰੇ ਦੇ ਨਾਲ ਜਿਹੜੇ ਰਹਿ ਰਹੇ ਆ। ਇਹੋ ਜਿਹੇ ਜਿਹੜੇ ਅਨਸਰ ਆ, ਇਹ ਆਲਮੋਸਟ ਸਾਈਡ ਬਾਈ ਸਾਈਡ ਐਗਜ਼ਿਸਟ ਕਰਦੇ ਹੀ ਹੁੰਦੇ, ਇਹਨਾਂ ਨੇ ਆਪਣਾ ਅਟੈਂਪਟ ਕਰਨੇ ਹੁੰਦੇ, ਲੇਕਿਨ ਸਾਡੇ ਲੋਕ ਆ ਜਿਹੜੇ ਉਹ ਇਹੋ ਜਿਹਿਆਂ ਨੂੰ ਜਿਹੜੇ ਬਿਲਕੁਲ ਮੂੰਹ ਨਹੀਂ ਲਾਉਂਦੇ। ਆਪਾਂ ਜਿਹੜੇ ਇਹਨਾਂ ਨੂੰ ਇਹਨਾਂ ਦੇ ਮਨਸੂਬਿਆਂ 'ਚ ਜਿਹੜਾ ਉਹ ਕਾਮਯਾਬ ਨਹੀਂ ਹੋਣ ਦੇਵਾਂਗੇ। ਸਾਡੇ ਵੱਲੋਂ ਜਿਹੜਾ ਲੋਕਾਂ ਨੂੰ ਇਹੀ ਅਪੀਲ ਹੈ ਕਿ ਤੁਸੀਂ ਆਪਸੀ ਜਿਹੜਾ ਭਾਈਚਾਰਾ, ਮੇਲ ਮਿਲਾਪ ਜਿਹੜਾ ਉਹ ਵਧੀਆ ਰੱਖੋ। ਪੁਲਿਸ ਜਿਹੜੀ ਹਮੇਸ਼ਾ ਹੀ ਇਹੋ ਜਿਹੇ ਗਲਤ ਅਨਸਰਾਂ ਦੇ ਖਿਲਾਫ ਜਿਹੜੀ ਸਖਤੀ ਨਾਲ ਕਾਰਵਾਈ ਜਿਹੜੀ ਉਹ ਕਰਦੀ ਰਹੇਗੀ।
ਜਿਸ ਤਰ੍ਹਾਂ ਕਿ ਅੱਜ ਈਦ ਦਾ ਦਿਹਾੜਾ ਹੈਗਾ, ਲੋਕ ਖੁਸ਼ੀਆਂ ਮਨਾ ਰਹੇ ਆ, ਭਾਈਚਾਰੇ ਦੇ ਨਾਲ ਇੱਕ ਦੂਜੇ ਨੂੰ ਜੱਫੀਆਂ ਵੀ ਪਾ ਰਹੇ ਆ, ਪਰ ਕੋਈ ਸ਼ਰਾਰਤੀ ਅਨਸਰਾਂ ਵੱਲੋਂ ਇਸ ਤਰ੍ਹਾਂ ਦੀ ਜਿਹੜੀ ਘਟਨਾ ਕੀਤੀ ਜਾਂਦੀ ਹੈ, ਕਿਤੇ ਭਾਈਚਾਰਾ ਖਰਾਬ ਕਰਨ ਲਈ।
ਵੇਖੋ, ਇਹਨਾਂ ਦੀਆਂ ਅਸਲੀ ਮਨਸੂਬੇ ਦੇ ਇਹਨਾਂ ਦੇ ਇਹੀ ਹੁੰਦੇ ਆ, ਪਰ ਸਾਡੇ ਪੰਜਾਬ ਦੇ ਜਿਹੜੇ ਲੋਕ ਇਸ ਤਰ੍ਹਾਂ ਦੇ ਆ ਕਿ ਉਹ ਸ਼ਾਂਤੀ ਪਸੰਦ ਹੈ ਲੋਕ। ਉਹ ਕਦੇ ਵੀ ਇਹੋ ਜਿਹਿਆਂ ਨੂੰ ਕਦੇ ਸਰਵਾਈਵ ਹੀ ਨਹੀਂ ਹੋਣ ਦਿੰਦੇ, ਕਦੇ ਸਰਫੇਸ ਤੇ ਨਹੀਂ ਆਉਣ ਦਿੰਦੇ। ਤੁਸੀਂ ਵੇਖ ਹੀ ਲਿਆ ਪਿਛਲੀ ਹਿਸਟਰੀ ਕਢਾ ਕੇ, ਇਸ ਵਿੱਚ ਕੋਈ ਗੱਲਬਾਤ ਨਹੀਂ ਹੈ। ਅਸੀਂ ਜਲਦੀ ਹੀ ਇਸ ਕੇਸ ਦੇ ਵਿੱਚ ਜਿਹੜਾ ਇਹਨੂੰ ਬ੍ਰੇਕ ਥਰੂ ਕਰਾਂਗੇ।